ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਕਰਦੇ ਜੀ ਅੱਜ ਦੇ ਬਲੌਗ 'ਚ ਸਵਾਗਤ। ਤੇ ਮੀਂਹ ਤਕਰੀਬਨ ਜੀ ਬਹੁਤ ਪਿਆ ਅੱਜ, ਬੱਦਲਵਾਈ ਕੱਲ੍ਹ ਪਰਸੋਂ ਦੀ ਬਣਦੀ ਤੀ, ਪਰ ਅੱਜ ਕੁਛ ਜ਼ਿਆਦਾ ਹੀ ਪੈ ਗਿਆ ਜੀ। ਧਾਨਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਵਾ ਹੁਣ। ਬਾਕੀ ਹੁਣ ਰੱਬ ਉਮਰ ਤਾਂ ਇਹੀ ਕਿਰਪਾ ਕਰ ਸਕਦੇ ਵੀ ਨਾ ਪਵੇ ਹੋਰ। ਹਜੇ ਵੀ ਬੱਦਲ ਪੂਰਾ ਹੈਗਾ ਜੀ ਹੋਇਆ ਵਾ, ਹਜੇ ਵੀ ਚੱਕ ਨਹੀਂ ਹੋਇਆ ਬੱਦਲ। ਤੇ ਬਾਕੀ ਦਿਖਾਉਂਦੇ ਤੁਹਾਨੂੰ ਜੀਰੀ ਦਾ ਕਿਆ ਹਾਲ ਹੋਇਆ ਵਾ, ਪਾਣੀ ਪਾਣੀ ਖੜਾ ਜੀ ਖੇਤਾਂ 'ਚ ਵੀ। ਉਹ ਜੀ ਇੱਧਰ ਆਪਣਾ ਬੂਟਿਆਂ ਵਾਲਾ, ਆਹ ਦੇਖੋ ਜੀ ਪਾਣੀ ਖੜਾ ਬੂਟਿਆਂ ਵਾਲੇ ਖੇਤ 'ਚ। ਤੇ ਬਾਕੀ ਆਹ ਦੇਖੋ ਜੀ ਜੀਰੀ ਦਾ ਹਾਲ, ਜੀਰੀ ਐਨ ਵਿਛ ਗਈਆਂ ਵਾ। ਆਹ ਦੇਖੋ ਜੀ ਪਾਣੀ ਕਿੱਦਾਂ ਖੜਾ। ਹੁਣ ਇਹ ਜੀਰੀ ਦਾ ਤਕਰੀਬਨ ਜੀ ਇਹਨੇ ਤਾਂ ਵਿੱਚ ਝੜ ਜਾਣਾ ਦਾਣਾ ਜੀ ਇਹ, ਕਿਉਂਕਿ ਇਹਨੂੰ ਪਹਿਲਾਂ ਬਹੁਤ ਟਾਈਮ ਹੋ ਗਿਆ ਜੀ ਗਿਰੀ ਨੂੰ। ਤੇ ਬਾਕੀ ਜੀਰੀ ਵੀ ਪੱਕ ਗਈ, ਹੁਣ ਬਸ ਮੌਸਮ ਜਿਹਾ ਸਾਫ਼ ਹੋ ਜਾਵੇ, ਇਹ ਖੱਤਾ ਪਹਿਲਾਂ ਵਢਵਾ ਦੇਣਾ ਜੀ ਭਈਆਂ ਤੇ, ਕਿਉਂਕਿ ਪਰਾਲੀ ਆਪਣੀ ਗਈ ਵੀ ਐਦੀ ਖੜੀ ਹੋ ਬੇਕ, ਤਾਂ ਕਰਕੇ ਬਸ ਹੁਣ ਦੋ ਕੁ ਧੁੱਪਾਂ ਪਏ ਤੇ ਬਾਅਦ ਵਢਾਈ ਕਰ ਦੇਣੀ ਸ਼ੁਰੂ ਇਹਦੀ ਧਾਨਾਂ ਦੀ। ਤੇ ਬਾਕੀ ਹਜਾ ਬੱਦਲਵਾਈ ਹਜਾ ਵੀ ਪੂਰੀ ਹੈ ਜੀ ਹੋਈ ਵੀ। ਤੇ ਬਾਕੀ ਦਿਖਾਉਂਦੇ ਜੀ ਤੁਹਾਨੂੰ ਅੱਗੇ ਅੱਗੇ ਕੰਮਕਾਰ ਚੱਲਦੇ। ਤਕਰੀਬਨ ਨੁਕਸਾਨ ਬਹੁਤ ਹੈ ਜੀ ਹਜਾ ਆਪਣਾ ਇਹਦਾ ਖੇਤਾਂ ਦਾ ਜੀ, ਫਸਲਾਂ ਦਾ ਵੀ। ਤੇ ਬਾਕੀ ਤਾਂ ਜੀਰੀ ਹਜਾ ਪੂਰੀ ਖੜੀ ਹੈ ਜੀ ਆਪਣੀ ਸਾਰੀ ਪਰਲੀ ਸਾਈਡ। ਆਹ ਦੇਖੋ ਜੀ, ਤੇ ਇੱਧਰ ਆ 26 ਹੈ ਜੀ ਆਪਣੀ, 26 ਨੇ ਵੀ ਰੰਗ ਬਦਲਤਾ ਵਾ ਤਕਰੀਬਨ ਹੁਣ। ਤੇ ਜ਼ਿਆਦਾ ਨੁਕਸਾਨ ਤਾਂ ਆਹੀ ਖੱਤੇ ਦਾ ਜੀ, ਬਾਕੀ ਦਾ ਠੀਕ ਹੈ। ਇਹਦਾ ਹੀ ਆਹ ਇੰਨੀ ਕੁ ਜਗ੍ਹਾ ਗਿਰੀ ਵੀ ਤੱਗੀ ਜੀ ਇਹਦੇ ਵਿੱਚ, ਕਿਉਂਕਿ ਉਹ ਪਰਲੀ ਸਾਈਡ ਨੂੰ ਨੀਵਾਂ ਤਾ ਜੀ ਆ ਬੂਟਿਆਂ ਦੇ ਨਾਲ ਨਾਲ ਸਿੱਧੀ ਲਾਈਨ, ਇਹ ਸਾਰੇ ਹੀ ਪਾਣੀ ਖੜਾ ਇਹਦਾ ਉਰੇ। ਨਾ ਇਹਦਾ ਪਾਣੀ ਕਿਸੇ ਪਾਸੇ ਨਿਕਲਣਾ ਜੀ, ਪਰਲਾ ਖੇਤ ਉੱਚਾ ਹੈ ਮਾੜਾ ਜਿਹਾ, ਤੇ ਉੱਧਰ ਥੱਲੜੀ ਸਾਈਡ ਨੂੰ ਵੀ ਉੱਧਰ ਨੂੰ ਉੱਚਾ ਹੈ ਜੀ ਖੇਤ। ਤੇ ਬਾਕੀ ਤਕਰੀਬਨ ਸਾਰੀ ਜੀਰੀ 'ਚ ਖੜਾ ਜੀ ਪਾਣੀ ਦਾ। ਚਲੋ ਦੇਖੋ ਜੀ ਅੱਗੇ ਬਣਦਾ ਕਿਆ ਹੈ। ਹਜਾ ਵੀ ਮੌਸਮ ਇੰਨਾ ਹੋਇਆ ਨਹੀਂ ਹੈਗਾ ਸਾਫ਼, ਵੀ ਜਿਹੜਾ ਜ਼ਿਆਦਾ ਧੁੱਪ ਜੀ ਨਿਕਲ ਜਾਵੇ ਤਾਂ ਵੀ ਹਜਾ ਬਚਾਅ ਹੋ ਜਾਣਾ ਜੀ, ਕਿਉਂਕਿ ਤਕਰੀਬਨ ਜੀਰੀਆਂ ਪੱਕ ਏ ਗਈਆਂ ਵਾ, ਵਢਾਈ ਕਰ ਦੇਣੀ ਸ਼ੁਰੂ। ਪਰ ਹਜਾ ਮੌਸਮ ਸਾਫ਼ ਹੁੰਦਾ ਦਿਖਦਾ ਨਹੀਂ ਹੈਗਾ ਜੀ, ਬੱਦਲਵਾਈ ਹਜਾ ਪੂਰੀ ਹੈ। ਤੇ ਇੱਧਰ ਆਹ ਬੂਟਿਆਂ ਨੂੰ ਲਾਇਆ ਛੱਡਿਆ ਦਾ ਜੀ ਪਾਣੀ, ਇਹ ਸਵੇਰੇ ਛੱਡਿਆ ਦਾ ਜੀ ਭਰਨੇ ਨੂੰ। ਆਹ ਦੋ ਲਾਈਨਾਂ ਭਰ ਹੋਈਆਂ ਦੀਆਂ, ਕਿਉਂਕਿ ਇਹ ਹੈਗਾ ਜੀ ਰੇਤੇ ਵਾਲੀ ਖੇਤ ਹੈ, ਤਾਂ ਕਰਕੇ। ਤੇ ਇੱਧਰ ਆਹ ਦੇਖੋ ਜੀ ਪਾਣੀ ਆਹ ਮੀਂਹ ਦਾ ਖੜਾ ਸਾਰਾ।
ਤੇ ਬਾਕੀ ਬੂਟਿਆਂ ਦੀ ਛੰਗਾਈ ਆਪਣੀ ਚੱਲਦੀ ਹੈ ਜੀ। ਤੇ ਤਕਰੀਬਨ 2 ਕਿੱਲਿਆਂ ਦੇ ਕਰੀਬ ਛਾਂਗ ਤੇ ਬੂਟੇ, ਬਸ 2, 2.5 ਕਿੱਲੇ ਹੋ ਗਏ ਜੀ ਬੂਟਿਆਂ ਦੇ। ਤੇ ਇੱਕ ਉੱਧਰ ਉਹ ਸਾਲ ਦਾ ਪਲਾਟ ਹੈ ਜੀ, ਉਹ ਛਾਂਗਤਾ, ਉਹ ਪਰਲੀ ਸਾਈਡ ਹੈ ਜੀ। ਤੇ ਉੱਧਰ ਉਹ ਥੱਲੇ 2 ਸਾਲ ਦਾ ਪਲਾਟ ਹੈ, ਉਹ ਵੀ ਛਾਂਗਤਾ। ਤੇ ਇੱਕ ਇੱਧਰ ਬਾਜਰੇ ਵਾਲਾ ਖੱਤਾ ਜਿਹੜਾ ਜੀ ਚ ਬਾਜਰਾ ਵੱਢਦੇ ਜੀ, ਉਹ ਵੀ ਛਾਂਗ ਹੋ ਗਿਆ। ਬਸ ਇੱਕ ਆਹ ਖੱਤਾ ਰਹਿ ਗਿਆ ਜੀ, ਆਹ ਪਪੂਲਰ ਦੀ ਨਰਸਰੀ ਦੇ ਪਿੱਛੇ। ਤੇ ਬਾਕੀ ਆਹ ਵਾਹ ਤਾ ਜੀ ਖੇਤ ਐਨ, ਇਹਦੇ ਵੀ ਸਬਜ਼ੀ ਸੁਬਜ਼ੀ ਲਾਣੀ ਤੀ ਉੱਪਰ ਤੇ ਹੁਣ ਮੀਂਹ ਪੈ ਗਿਆ ਫੇਰ, ਇਹ ਗਿੱਲਾ ਹੋ ਗਿਆ। ਇਹਦੀਆਂ ਪਲਾਂਟਰ ਨਾਲ ਵੱਟਾਂ ਕੱਢ ਕੇ ਜੀ ਲਸਣ ਲਾਣਾ ਇੱਕ ਇਹਦੇ ਪਰ। ਤੇ ਬਾਕੀ ਆਲੂ ਵੀ ਲਾਣੇ ਆ ਜੀ, ਦੋ ਕੁ ਲਾਈਨਾਂ ਆਲੂਆਂ ਦੀਆਂ ਲਾ ਦੇਣੀਆਂ, ਇੱਕ ਲਾਈਨ ਲਸਣ ਦੀ ਲਾ ਦੂੰਗੇ ਇੱਧਰਲੀ ਸਾਈਡ, ਕਿਉਂਕਿ ਸ਼ੋਰੇ ਵਿੱਚ ਲਸਣ ਹੋ ਜਾਂਦਾ ਪੂਰਾ ਐਨ। ਆ ਇੱਕ ਕਿਆਰਾ ਲਾਣਾ ਜੀ ਲਸਣ ਦਾ ਸਾਰਾ। ਤੇ ਇੱਧਰ ਲਾਵਾਂਗੇ ਜੀ ਵਿੱਚ ਧਨੀਆ, ਮੇਥੀ, ਪਾਲਕ। ਇਹ ਵੱਟਾਂ ਪਰ ਲਾਣਾ ਜੀ ਸਾਰਾ ਸਮਾਨ ਅਸੀਂ। ਬਾਕੀ ਨਰਸਰੀ ਅਸੀਂ ਆਪਣੀ ਆ ਪਪੂਲਰ ਦੀ ਜਿਹੜੀ ਛਿਟੀਆਂ ਲਾਈਆਂ ਪਤੀਆਂ, ਇਹ ਸਾਫ਼ ਕਰਤੀਆਂ ਜੀ ਐਨ। ਇਹ ਵੀ ਵਧੀਆ ਜੀ, ਪੂਰੀਆਂ ਐਨ ਬਣੀਆਂ ਵਾ, ਇੱਕ ਨੰਬਰ ਹੈ। ਤਕਰੀਬਨ 15-15 ਫੁੱਟ ਦੀਆਂ ਹੋ ਗਈ ਜੀ ਹੁਣ ਇਹ। ਹਜੇ ਜਾ ਕੇ ਇਹ ਫਰਵਰੀ ਵਿੱਚ ਲੱਗਣੀ ਹੈ। ਤੇ ਜਦ ਤੱਕ ਇਹਨਾਂ ਮੈਨੂੰ ਲੱਗਦਾ 20-20 ਫੁੱਟ ਨੂੰ ਪੁੱਜ ਜਾਣਾ ਛਿਟੀਆਂ ਨੇ। ਐਤਕੀ ਅਸੀਂ ਛਿਟੀਆਂ ਲਾਣੀਆਂ ਜੀ, ਇੱਥੇ ਹੀ ਟੋਆ ਪੱਟ ਲੈਣਾ ਆਹ ਪੂਰੀ ਜਗ੍ਹਾ 'ਚ, ਜਿੰਨੇ 'ਚ ਆਪਣੀ ਪਨੀਰੀ ਖੜ੍ਹੀ ਹੈ। ਤੇ ਇਹਦੇ ਵਿੱਚ ਲੰਬੀਆਂ ਪਾਣੀਆਂ ਛਿਟੀਆਂ ਸਾਰੀਆਂ, ਘੱਟੋ ਘੱਟ ਇੱਕ ਮਹੀਨਾ ਲੰਬੀਆਂ ਪਾ ਕੇ ਰੱਖਣੀਆਂ ਜੀ, ਉਹਦੇ ਬਾਅਦ ਲਾਣੀਆਂ ਖੇਤ 'ਚ, ਕਿਉਂਕਿ ਫਿਰ ਛਿਟੀ ਸੁੱਕਦੀ ਨਹੀਂ ਹੈਗੀ ਜੀ, ਪਾਣੀ ਪੂਰਾ ਚੜ੍ਹ ਜਾਂਦਾ। ਤੇ ਬਾਕੀ ਇੱਧਰ ਆ ਡੰਡੇ ਰੱਖੇ ਵੀ ਜਿਹੜੀ ਇਹ ਡੇਕਾਂ ਛਾਂਗੀਆਂ ਦੀਆਂ। ਤੇ ਬਾਕੀ ਆਹ ਲਾਈਨ ਰਹਿੰਦੀਆਂ ਜੀ ਛਾਂਗਣੇ ਨੂੰ, ਚਾਰ ਲਾਈਨ, ਪੰਜ ਲਾਈਨਾਂ ਜੀ। ਇਹ ਵੀ ਵਾਹ ਕੇ ਖੇਤ ਤਾਂ ਛਾਂਗਾਂਗੇ, ਕਿਉਂਕਿ ਇਹਦੇ ਵਿੱਚ ਬਾਜਰਾ ਖੜ੍ਹਾ ਮਾੜਾ ਮੋਟਾ, ਫਿਰ ਘਾਹ ਘੂਹ ਵਾਲੀਆਂ ਜੀ ਵੱਢ ਲੈਂਦੀਆਂ ਇੱਥੇ ਤੇ ਬਾਜਰਾ, ਤਾਂ ਕਰਕੇ ਨਹੀਂ ਅਸੀਂ ਵਾਹਿਆ ਹਜੇ ਇਹ, ਕਿਉਂਕਿ ਹਜੇ ਕਣਕ ਵੀ ਲੇਟੇ ਬੀਜ ਹੋਣੀ, ਇਹ 'ਚ ਕਣਕ ਏ ਬੀਜਣੀ। ਤੇ ਬਾਕੀ ਇਹ ਤੇ ਜੀ ਅੱਜ ਦਾ ਆਪਣਾ ਬਲੌਗ, ਤੇ ਵੀਡੀਓ ਕਿੱਦਾਂ ਲੱਗੀ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਲਾਈਕ ਕਰਦੇ ਕਰੋ, ਕਮੈਂਟ ਕਰਦੇ ਕਰੋ। ਤੇ ਬਾਕੀ ਇੱਕ ਹੋਰ ਬੇਨਤੀ ਹੈ ਵੀਰੋ, ਆਪਣੇ ਕੋਲ ਆਹ ਬੂਟਾ ਹੈ ਜੀ ਸਾਗਵਾਨ ਦਾ ਖੜ੍ਹਾ, ਇਹ ਤਕਰੀਬਨ ਲੰਬਾਈ ਦੀ ਆਹ ਦੇਖ ਲਓ ਜੀ, ਲੰਬਾਈ ਬਹੁਤ ਹੈ, ਲੰਬਾਈ ਹੋਣੀ 40-50 ਫੁੱਟ, ਤੇ ਬਾਕੀ ਮੋਟਾਈ ਦੀ ਜੀ ਤਕਰੀਬਨ 5 ਫੁੱਟ ਹੈ। ਜੇ ਕੋਈ ਹੋਇਆ ਲੈਣ ਦਾ ਚਾਹਵਾਨ ਤਾਂ ਜ਼ਰੂਰ ਕਮੈਂਟ ਕਰ ਦਿਓ ਜੀ। ਧੰਨਵਾਦ ਜੀ।